ਇਸ ਵੇਲੇ ਇੱਕ ਵੱਡੀ ਖਬਰ ਮੈਂਬਰ ਪਾਰਲੀਮੈਂਟ amritpal singh ਤੇ ਉਹਨਾਂ ਦੇ ਸਾਥੀਆਂ ਨਾਲ ਜੁੜੀ ਆ ਰਹੀ ਹੈ। ਪਿਛਲੇ ਦਿਨੀ amritpal singh ਦੇ ਅਧਿਕਾਰਤ ਖਾਤੇ ਤੋਂ ਟਵੀਟ ਕਰਕੇ ਜਾਣਕਾਰੀ ਸਾਂਝੀ ਕੀਤੀ ਗਈ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਇੱਕ ਪਾਰਟੀ ਬਣਾਉਣ ਜਾ ਰਹੇ ਆ। ਪਰ ਦੂਜੇ ਪਾਸੇ ਤੋਂ ਇੱਕ ਹੋਰ ਵੱਡੀ ਖਬਰ ਆ ਰਹੀ ਹੈ, ਜਿਹੜੀ amritpal singh ਤੇ ਉਹਨਾਂ ਦੇ ਸਾਥੀਆਂ ਦੇ ਨਾਲ ਜੁੜੀ ਹੈ, ਜਿਹੜੀ ਸਾਂਝੀ ਕਰਨੀ ਬਹੁਤ ਲਾਜ਼ਮੀ ਹੈ। amritpal singh ਤੇ ਉਹਨਾਂ ਦੇ ਸਾਥੀਆਂ ਦੇ ਵਿੱਚੋਂ ਇੱਕ ਕਰੀਬੀ ਸਾਥੀ ਨੇ ਸਰਬਜੀਤ ਸਿੰਘ ਉਰਫ daljit kalsi, ਉਹਨਾਂ ਦੇ ਨਾਲ ਬੁੱਕਣ ਵਾਲਾ ਤੇ ਉਸ ਤੋਂ ਬਿਨਾਂ ਗੁਰ ਔਜਲਾ, ਇਹਨਾਂ ਸਾਰਿਆਂ ਦੇ ਉੱਪਰ nsa ਲੱਗੀ ਹੋਈ ਆ ਤੇ nsa ਲੱਗਣ ਤੋਂ ਬਾਅਦ nsa ਵਧਾਈ ਵੀ ਗਈ ਆ ਅੱਗੇ, ਜਿਹਦੀ ਮਿਆਦ ਵਧਾਉਣ ਤੋਂ ਬਾਅਦ ਹੁਣ ਇਹ ਮਾਮਲਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੀ। ਤਾਂ ਵੱਡੀ ਅਪਡੇਟ ਇਹ ਆ ਗਈ ਇਸ ਮਾਮਲੇ ਦੇ ਵਿੱਚ ਕਿ ਇਸ ਮਾਮਲੇ ਦੇ ਵਿੱਚ ਹੁਣ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੇ ਆਪਣੇ ਜਵਾਬ ਦਾਖਲ ਕਰ ਦਿੱਤੇ ਗਏ ਆ ਮਾਣਯੋਗ ਅਦਾਲਤ ਦੇ ਵਿੱਚ। ਤਾਂ ਉਸ ਤੋਂ ਬਾਅਦ ਹੁਣ ਰੋਜ਼ਾਨਾ ਸਪੋਕਸਮੈਨ ਨੇ ਇਸ ਖਬਰ ਨੂੰ ਪ੍ਰਕਾਸ਼ਿਤ ਕੀਤਾ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕਰਕੇ ਮੁੜ ਤੋਂ ਜਿਹੜੀ nsa ਲਾਈ ਗਈ ਸੀ, ਉਹਨੂੰ ਰੱਦ ਕਰਨ ਦੀ ਮੰਗ ਕੀਤੀ ਸੀ, ਜਿਸ ਤੋਂ ਬਾਅਦ ਹਾਈ ਕੋਰਟ ਨੇ ਸਰਕਾਰ ਨੂੰ ਨੋਟਿਸ ਜਾਰੀ ਕੀਤੇ ਸੀ। ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਗਿਆ ਸੀ। ਪੰਜਾਬ ਸਰਕਾਰ ਨੇ ਆਪਣਾ ਜਵਾਬ ਦਾਖਲ ਕੀਤਾ, ਜਿਹਦੇ ਵਿੱਚ ਉਹਨਾਂ ਨੇ ਆਖਿਆ ਕਿ amritpal singh ਦੇ ਸਬੰਧ ਵੱਖਵਾਦੀਆਂ ਨਾਲ ਆ ਤੇ ਉਹਨਾਂ ਉੱਤੇ nsa ਸਹੀ ਲਾਇਆ ਗਿਆ, ਭਾਵ ਕਿ nsa ਨੂੰ ਉਹਨਾਂ ਨੇ ਠੀਕ ਕਰਾਰ ਦਿੱਤਾ। ਦੂਜੇ ਪਾਸੇ ਦੇ ਉੱਤੋਂ ਸੂਬਾ ਸਰਕਾਰ ਨੇ ਸਾਰੇ ਜਿੰਨੇ ਵੀ ਇਹਦੇ ਵਿੱਚ ਪਟੀਸ਼ਨਾਂ ਤੇ ਜਿੰਨੇ ਦੇ ਉੱਤੇ ਵੀ nsa ਲੱਗੀ ਆ, ਉਹ ਸਾਰਿਆਂ ਨੂੰ ਹੀ ਸਹੀ ਕਰਾਰ ਦਿੱਤਾ। ਪਰ ਇਹਦੇ ਨਾਲ ਕੇਂਦਰ ਸਰਕਾਰ ਨੇ ਵੀ ਜਵਾਬ ਦਾਖਲ ਕੀਤਾ। ਕੇਂਦਰ ਸਰਕਾਰ ਨੇ ਵੀ ਇਸ ਨੂੰ ਸਹੀ ਦੱਸਿਆ ਤੇ ਨਾਲ ਹੀ ਆਖਿਆ ਕਿ ਕੁਝ ਪਟੀਸ਼ਨਰਾਂ ਨੇ nsa ਨੂੰ ਕੇਂਦਰ ਕੋਲ ਚੁਣੌਤੀ ਦਿੱਤੀ ਸੀ, ਜਿਸ ਨੂੰ ਰੱਦ ਕਰ ਦਿੱਤਾ ਗਿਆ। ਕੇਂਦਰ ਨੇ ਇਹ ਵੀ ਆਖਿਆ ਕਿ ਪਟੀਸ਼ਨਰਾਂ ਕੋਲ ਅਜਿਹਾ ਕੋਈ ਵੀ ਕਾਰਨ ਨਹੀਂ ਜਿਸ ਨਾਲ ਉਹ ਸਾਬਤ ਕਰ ਸਕਣ ਕਿ ਉਹਨਾਂ ਦੇ nsa ਵਿਰੁੱਧ ਮੰਗ ਪੱਤਰ ਨੂੰ ਰੱਦ ਨਹੀਂ ਕੀਤਾ ਜਾ ਸਕਦਾ। ਤਾਂ ਇਹ ਇੱਕ ਵੱਡੀ ਅਪਡੇਟ ਆ ਜਿਹੜੀ amritpal singh ਤੇ ਉਹਨਾਂ ਦੇ ਸਾਥੀਆਂ ਨਾਲ ਜੁੜੀ ਹੋਈ ਆ। ਹੁਣ ਇਸ ਮਾਮਲੇ ਦੇ ਵਿੱਚ ਜ਼ਿਆਦਾ ਟਿੱਪਣੀਆਂ ਤਾਂ ਨਹੀਂ ਕੀਤੀਆਂ ਜਾ ਸਕਦੀਆਂ, ਪਰ ਇਸ ਮਾਮਲੇ ਦੇ ਵਿੱਚ ਹੁਣ ਅੰਤਮ ਬਹਿਸ ਹੋਏਗੀ ਤੇ ਬਹਿਸ ਤੋਂ ਬਾਅਦ ਅੱਗੇ ਨਿਰਣੇ ਦੇ ਉੱਤੇ ਪਹੁੰਚਿਆ ਜਾਏਗਾ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਕੋਰਟ ਕੀ ਫੈਸਲਾ ਸੁਣਾਉਂਦੀ ਹੈ, ਕੀ amritpal singh ਤੇ ਉਹਨਾਂ ਦੇ ਸਾਥੀਆਂ ਦੇ ਹੱਕ ਦੇ ਵਿੱਚ ਫੈਸਲਾ ਆਉਂਦਾ ਜਾਂ ਉਹਨਾਂ ਦੇ ਉਲਟ ਫੈਸਲਾ ਆਉਂਦਾ, ਭਾਵ ਕਿ ਸਰਕਾਰਾਂ ਦੇ ਪੱਖ ਦੇ ਵਿੱਚ ਫੈਸਲਾ ਆਉਂਦਾ।
ਤਾਂ ਹੁਣ ਦੇਖਣਾ ਹੋਏਗਾ, ਪਤਾ ਲੱਗੇਗਾ ਕੋਰਟ ਦੇ ਵਿੱਚ ਜਦੋਂ ਅਗਲੀ ਤਰੀਕ ਹੋਏਗੀ, ਉੱਥੇ ਆ ਕੇ ਪਤਾ ਲੱਗੇਗਾ। ਪਰ ਪਿਛਲੇ ਦਿਨੀ amritpal singh ਦੇ ਅਧਿਕਾਰਤ ਟਵਿੱਟਰ ਖਾਤੇ ਦੇ ਉੱਤੋਂ ਜਿਸ ਤਰ੍ਹਾਂ ਦੇ ਨਾਲ ਟਵੀਟ ਹੋਏ ਨੇ, ਤਾਂ ਉਹਨਾਂ ਨੇ ਇੱਕ ਪਾਰਟੀ ਬਣਾਉਣ ਦਾ ਫੈਸਲਾ ਲਿਆ। ਤਾਂ ਹੁਣ ਉਸ ਮਾਮਲੇ ਦੇ ਵਿੱਚ ਕੀ ਅਪਡੇਟ ਆਉਂਦੀ ਆ, ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਪਰ ਉਸ ਤੋਂ ਵੀ ਵੱਡੀ ਜਿਹੜੀ ਉਡੀਕ ਕੀਤੀ ਜਾ ਰਹੀ ਹੈ ਕਿ NSA ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਕੀ ਫੈਸਲਾ ਸੁਣਾਉਂਦਾ, ਆਉਣ ਵਾਲੇ ਸਮੇਂ ਦੇ ਵਿੱਚ ਅਪਡੇਟ ਕਰਾਂਗੇ ਤੁਹਾਨੂੰ। ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਇਸ ਤਰ੍ਹਾਂ ਦੀਆਂ ਹੋਰ ਖਬਰਾਂ ਵੇਖਣ ਦੇ ਲਈ Jaap tv ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਤੁਹਾਡਾ।